ਲਓ ਜੀ ਵੀਰੋ, ਹੁਣ ਹੋ ਗਿਆ ਆਪਣਾ ਕੰਮ ਸਟਾਰਟ। ਦੇਖ ਸਕਦੇ ਹੋ ਚਾਦਰਾਂ ਪਾਉਣੀਆਂ। ਤੇ ਦੇਖੋ ਜੀ, ਤੇ ਆਹ ਸੀਗੇ ਚਾਦਰਾਂ ਛੇ ਫੁੱਟੀ, ਤੇ ਇੱਥੇ ਪੈਣੀਆਂ ਨੇ ਅੱਠ ਫੁੱਟੀ, ਤੇ ਮਗਲੇ ਪਾਸੇ ਪੈਣੀਆਂ ਨੇਗੀਆਂ ਦਸ ਫੁੱਟੀ। ਤੇ ਇੱਕ ਕਾਂਡ ਹੋ ਗਿਆ ਵੀਰੋ, ਤੇ ਚਾਦਰ ਟੁੱਟ ਗਈ। ਆਹ ਪਈ ਹੈ ਜੀ ਟੁੱਟੀ। ਅੰਕਲ ਕਹਿੰਦਾ ਮੈਂ ਅਰਬ ਕੰਪਨੀ ਕੰਮ ਕੀਤਾ, ਅੰਕਲ ਇੱਥੋਂ ਨਹੀਂ ਹੁੰਦਾ ਹੈਗਾ। ਤੇ ਲਓ ਜੀ ਵੀਰੋ, ਪਹੁੰਚ ਗਏ ਆਪਾਂ ਮੰਡੀ ਚਾਦਰ ਦੀ ਦੁਕਾਨ ਤੇ। ਤੁਹਾਨੂੰ ਫਿਰ ਦੱਸਦੇ ਕਿੰਨੇ ਫੁੱਟੀ ਚਾਦਰਾਂ ਲਈਆਂ, ਆ ਜਾਓ। ਤੇ ਲਓ ਜੀ ਵੀਰੋ, ਲੈ ਲਈਆਂ ਆਪਾਂ ਚਾਦਰਾਂ, ਤੇ ਉਹ ਪਈਆਂ ਨੇ ਬਈ ਦਸ ਫੁੱਟੀ ਚਾਦਰਾਂ ਪਈਆਂ ਨੇਗੀਆਂ। ਤੇ ਆਹ ਦੇਖੋ ਜੀ, ਦਸ ਫੁੱਟੀ ਚਾੜਤੀਆਂ ਸੀ, ਅੱਠ ਫੁੱਟੀ ਚੱਲ ਰਹੀਆਂ ਨੇ ਹੁਣ ਦੇਖੋ ਜੀ, ਫਿਰ ਉਹਦੇ ਬਾਅਦ ਛੇ ਫੁੱਟੀ ਚੜ੍ਹਨਗੀਆਂ। ਤੇ ਇਹਦਾ ਬਸ ਤੁਹਾਨੂੰ ਦੱਸਣਾ ਕਿੰਨੇ ਕਿੰਨੀਆਂ ਲਈਆਂ ਨੇ ਚਾਦਰਾਂ ਆਪਾਂ ਨੇ। ਤੇ ਆਹ ਆਪਾਂ ਦੁਕਾਨ ਤੋਂ ਲਈਆਂ ਨੇ, ਗਿਆਨ ਦੁਕਾਨ ਹੱਟੀ ਤੋਂ, ਮੰਡੀ ਦਾਣਾ ਮੰਡੀ ਕੋਲੇ ਆ। ਤੇ ਲਓ ਜੀ, ਹੁਣ ਅੱਠ ਫੁੱਟੀ ਚਾਦਰਾਂ ਚੱਲ ਰਹੀਆਂ ਨੇਗੀਆਂ, ਫਿਰ ਇਹਦੇ ਬਾਅਦ ਛੇ ਫੁੱਟੀ ਚਾਦਰਾਂ ਜਾਣਗੀਆਂ। ਤੇ ਤੁਹਾਨੂੰ ਦੱਸਾਂਗੇ ਬਈ ਕਿੰਨੀਆਂ ਚਾਦਰਾਂ ਲਈਆਂ ਨੇਗੀਆਂ, ਤੇ ਸਾਰਾ ਕੁਛ ਤੁਹਾਨੂੰ ਬਾਅਦ 'ਚੋਂ ਦੱਸਾਂਗੇ। ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਫਿਰ ਬਾਈ ਹੁਣੀ ਚਾੜ੍ਹਦੇ ਨੇਗੇ ਚਾਦਰਾਂ, ਫਿਰ ਤੁਹਾਨੂੰ ਦੱਸਦੇ ਹਾਂ ਜੋੜੇ ਦਾ। ਤੇ ਆ ਜਾਓ। ਤੇ ਲਓ ਜੀ ਵੀਰੋ, ਤੇ ਚੜ੍ਹ ਰਹੀਆਂ ਨੇ ਬਈ ਛੇ ਫੁੱਟੀ ਚਾਦਰਾਂ। ਤੇ ਬਸ ਆਖਰੀ ਆ, ਇਹ ਤੋਂ ਬਾਅਦ ਤੁਹਾਨੂੰ ਜੋੜ ਵੀ ਦੱਸਾਂਗੇ ਤੇ ਸਾਰਾ ਦਾ ਬਿੱਲ ਕਿੰਨਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਤੇ ਆ ਜਾਓ। ਤੇ ਲਓ ਜੀ, ਬਿੱਲ ਵੀ ਆ ਗਿਆ, ਤੁਹਾਨੂੰ ਦੱਸ ਦਿੰਦੇ ਆ। ਦੇਖੋ ਜੀ, ਦਸ ਫੁੱਟੀ ਆਪਾਂ ਲਈਆਂ ਨੇ ਸਲੇਟਾਂ, ਨੌ ਲਈਆਂ ਨੇ ਸਲੇਟਾਂ, ਤੇ ਅੱਠ ਫੁੱਟੀ ਲਈਆਂ ਨੇ ਆਪਾਂ ਸਲੇਟਾਂ ਸੱਤ, ਤੇ ਛੇ ਫੁੱਟੀ ਲਈਆਂ ਨੇ ਆਪਾਂ ਸਲੇਟਾਂ ਨੌ। ਤੇ ਉਹਨਾਂ ਦੇ ਤੁਹਾਨੂੰ ਬਿੱਲ ਦਿਖਾਉਂਦੇ ਆ ਟੋਟਲ ਜੋੜ। ਇਹਦਾ ਟੋਟਲ ਜੋੜ ਹੋਇਆ ਬਾਈ ਤੇਰਾਂ ਹਜ਼ਾਰ ਇੱਕ ਸੌ ਅੱਸੀ ਰੁਪਏ। ਆਹ ਤਿੰਨ ਸੌ ਬਾਈ ਹੁਣਿਆਂ ਨੇ ਉਹਦੇ ਕੁੰਡੀਆਂ ਦੇ ਲੱਦ ਸੀਗੇ, ਤੇ ਕੁੰਡੀਆਂ ਆਪਾਂ ਲੈਣੀਆਂ ਨਹੀਂ ਸੀਗੀਆਂ, ਉਹ ਘਟਾਤੇ, ਤੇ ਫਿਰ ਰਹਿ ਗਏ ਬਾਰਾਂ ਹਜ਼ਾਰ ਅੱਠ ਸੌ ਅੱਸੀ ਰੁਪਏ। ਤੇ ਆਹ ਇਹਦਾ ਬਿੱਲ ਸੀਗਾ। ਤੇ ਚਲੋ ਫਿਰ ਚੱਲਦੇ ਹਾਂ, ਆ ਜਾਓ। ਤੇ ਲਓ ਜੀ ਵੀਰੋ, ਸਲੇਟਾਂ ਹੋ ਗਈਆਂ ਆਪਣੀਆਂ ਲੋਡ।
ਮੂਹਰੇ ਤਾਂ ਲਾਤੀਆਂ ਉਹਦੇ ਤੁਰ ਤੱਕ ਉਹਨਾਂ ਨੇ।
ਦਸ, ਅੱਠ, ਛੇ ਫੁੱਟੀਆਂ। ਤੇ ਬਸ ਹੁਣ ਆਪਾਂ ਚੱਲਣ ਦੀ ਤਿਆਰੀ ਹੈ ਘਰ ਨੂੰ।
ਹੋ ਗਿਆ ਪੂਰੀਆਂ ਨੌ ਨੌ।
ਤੇ ਹਾਂ, ਤੇ ਆਪਣੇ ਇੱਕ ਦੋ ਤਿੰਨ ਕੰਮ ਹੋਰ ਨੇ। ਤੇ ਆਪਾਂ ਇੱਕ ਆਪਾਂ ਲੈ ਕੇ ਆਉਣੀਆਂ ਨੇਗੀਆਂ ਇੱਟਾਂ, ਤਿੰਨ ਸੌ ਇੱਟ ਚਾਹੀਦੀ ਆ, ਉਹ ਚਾਦਰਾਂ ਜਿਹੀਆਂ ਪਾਉਣੀਆਂ ਨੇ ਨਾ, ਉਹਦੇ ਕਰਕੇ ਆਪਣੀ ਇੱਟਾਂ ਚਾਹੀਦੀਆਂ, ਉਹ ਵੀ ਲੈਣ ਜਾਵਾਂਗੇ ਆਪਾਂ ਭੱਠੇ ਤੋਂ। ਤੇ ਬਸ ਹੁਣ ਚੱਲਦੇ ਹਾਂ, ਆ ਜਾਓ।
ਤੇ ਰੋਜ਼ ਹੀ ਮੰਡੀ ਆਪਾਂ ਤੁਰ ਪਏ ਤੇ ਵਿੱਚ ਚੱਲਦੇ ਆ, ਆ ਜਾਓ ਫਿਰ। ਤੇ ਲਓ ਜੀ ਵੀਰੋ, ਤੇ ਆਪਾਂ ਪਹੁੰਚ ਗਏ ਆਪਾਂ ਭੱਠੇ ਤੇ ਕਹਿੰਦੇ ਵੀਰੋ। ਤੇ ਆਪਾਂ ਇੱਥੇ ਚਾਦਰਾਂ ਪਾਉਣ ਨੂੰ ਤਿੰਨ ਸੌ ਇੱਟ ਚਾਹੀਦੀ ਸੀਗੀ, ਤੇ ਮੈਂ ਕਿਹਾ ਚਲੋ ਫਿਰ ਆਪਾਂ ਸਪਾਰੂ ਹੀ ਚੱਕ ਲਈ ਸੀਗੀ ਤਿੰਨ ਸੌ ਇੱਟ। ਤੇ ਦੇਖੋ ਸਾਹਮਣੇ ਪਿੰਡ ਦਾ ਭੱਠਾ, ਤੇ ਲੈ ਲਈਏ ਇੱਥੋਂ ਤਿੰਨ ਸੌ ਇੱਟਾਂ, ਫਿਰ ਚੱਲਾਂਗੇ ਘਰ ਨੂੰ। ਤੇ ਆ ਜਾਓ ਫਿਰ। ਤੇ ਲਓ ਜੀ ਵੀਰੋ, ਬਾਈ ਵੀ ਆ ਗਿਆ, ਤੇ ਉਹਨਾਂ ਪੈਟ ਰੋਡ ਕਰਦੇ ਆ, ਤੇ ਆ ਜਾਓ ਫਿਰ। ਤੇ ਲਓ ਜੀ ਵੀਰੋ, ਇੱਟਾਂ ਹੋ ਗਈਆਂ ਰੋਡ, ਤੇ ਵਿੱਚ ਤੁਰਦੇ ਉਹਨਾਂ ਘਰ ਨੂੰ, ਤੇ ਆ ਜਾਓ ਫਿਰ। ਹਾਂਜੀ ਵੀਰੋ, ਅੱਜ ਪਹੁੰਚ ਚੁੱਕੇ ਹਾਂ ਆਪਾਂ ਦਿਨ ਦੂਜਾ, ਤੇ ਆਹ ਦੇਖੋ ਜੀ ਪਹੁੰਚੇ ਆਪਾਂ ਖੱਤੇ 'ਚ ਤੇ ਚਾਦਰਾਂ ਚਾੜਨ ਲਈ। ਤੇ ਚਾਦਰਾਂ ਪਾਉਣੀਆਂ ਦੇਖੋ ਜੀ, ਥੋੜੀਆਂ ਮੋਟੀਆਂ ਪਾਈਆਂ ਨੇ ਛੇ ਫੁੱਟੀ, ਤੇ ਬਾਕੀ ਪਾਉਣ ਵਾਲੀਆਂ ਪਈਆਂ ਨੇਗੀਆਂ, ਤੇ ਤੁਹਾਨੂੰ ਦੱਸਦੇ ਆ, ਦਿਖਾਉਣੇ ਆ, ਤੇ ਆ ਜਾਓ। ਲਓ ਜੀ ਵੀਰੋ, ਹੁਣ ਹੋ ਗਿਆ ਆਪਣਾ ਕੰਮ ਸਟਾਰਟ। ਦੇਖ ਸਕਦੇ ਹੋ ਚਾਦਰਾਂ ਪਾਉਣੀਆਂ। ਤੇ ਦੇਖੋ ਜੀ, ਤੇ ਆਹ ਸੀਗੇ ਚਾਦਰਾਂ ਛੇ ਫੁੱਟੀ, ਤੇ ਇੱਥੇ ਪੈਣੀਆਂ ਨੇ ਅੱਠ ਫੁੱਟੀ, ਤੇ ਮਗਲੇ ਪਾਸੇ ਪੈਣੀਆਂ ਨੇਗੀਆਂ ਦਸ ਫੁੱਟੀ। ਇਹ ਚਾਦਰਾਂ ਪਹਿਲਾਂ ਪਾਈਆਂ ਸੀਗੀਆਂ, ਤੇ ਆਹ ਦੇਖੋ ਤੂੜੀ ਪਾਈ ਸੀਗੀ, ਤੇ ਇਹਦੇ ਬਾਅਦ ਹਨੇਰੀ ਆਈ ਸੀ ਦੋ ਦਿਨ ਪਹਿਲਾਂ ਹੀ, ਉਹ ਸਾਰੇ ਸਾਰੇ ਉਡਾ ਕੇ ਖੱਤੇ 'ਚ ਪਈਆਂ ਸੀਗੀਆਂ, ਦੇਖ ਲਓ। ਤੇ ਹੁਣ ਦੁਬਾਰਾ ਤੋਂ ਨਵੀਆਂ ਚਾਦਰਾਂ ਪਾ ਰਹੇ ਹਾਂ ਆਪਾਂ। ਤੇ ਆਹ ਜੱਸ ਕੀ ਕਰੇ ਮੋਟਰ ਤੇ। ਤੇ ਆਹ ਦੇਖੋ ਜੀ, ਉਹ ਵੀਰਾ ਮਿਸਤਰੀ ਜੋ ਕਿ ਕਹਿੰਦੇ ਅਰਬ ਕੰਟਰੀ 'ਚ ਕੰਮ ਕੀਤਾ ਹੋਇਆ। ਕਿਹੜੇ ਆ ਕੇ ਕਿਹੜੇ ਕੰਟਰੀ 'ਚ ਕੰਮ ਕੀਤਾ ਹੋਇਆ ਤੇਰਾ?
ਲਬਨਾਨ ਚ।
ਨਵੀਂ ਰਾਜ ਪਤਾ ਨੀ ਕਿਹੜੀ ਨਵਰਾਜ ਚ ਕੰਪਨੀ ਕੰਟਰੀ ਆ, ਪਤਾ ਨੀ ਕਿਹੜੀ ਬਾਈ, ਮੇਰਾ ਕਹਿਣਾ ਕੁਣਾ ਨਹੀਂ ਹੋਣਾ ਨਵੀਂ ਰਾਜ ਦੀ ਕਿਹੜੀ ਕੰਟਰੀ ਆ।
ਲਬਨਾਨ।
ਅਰਬ ਅਰਬ ਕੰਟਰੀ ਆ ਕਹਿੰਦੇ,
ਇਸਰਾਇਲ ਕੋਲ ਆ ਕਹੇ।
ਇਸਰਾਇਲ ਕੋਲੇ ਕੰਟਰੀ ਆ ਬਾਈ ਇਹ। ਤੇ ਲਓ ਜੀ, ਕੰਮ ਪੂਰਾ ਚੋਟੀ ਦੇ ਚੱਲ ਰਿਹਾ। ਤੇ ਹੁਣ ਪਹਿਲਾਂ ਕਹਿੰਦੇ ਚਾਚਾ ਕਹਿੰਦਾ ਅੱਠ ਫੁੱਟੀ ਸਾਈਡ ਤੇ ਰੱਖ ਦਈਏ, ਫਿਰ ਥੱਲੋਂ ਕੱਢਣੀਆਂ ਨੇ ਫਿਰ ਦਸ ਫੁੱਟੀ ਚਾਦਰਾਂ, ਫਿਰ ਨਾਲ ਦੇ ਨਾਲ ਸੈੱਟ ਹੋ ਜਾਣਾ ਵਾ ਕੰਮ। ਤੇ ਇੱਧਰ ਵੀ ਜਸਕੀ ਸਿਉਂ ਜੀ ਫੈਰੇ ਨੇ ਸਾਡਾ ਵੀ ਇਹ ਸਿਖਰ ਦੁਪਹਿਰੇ ਕਹਿੰਦੇ ਪੰਤਾਲੀ ਸੈਂਸੀਅਰ ਗਰਮੀ ਆ, ਕਹਿੰਦੇ ਪੂਰੀ ਦੁਬਈ ਜਿੰਨੀ ਗਰਮੀ ਹੋਈ ਪਈ ਆ ਇੱਥੇ। ਹੁਣ ਤਾਂ ਮਾਹੌਲ ਹੀ ਦੁਬਈ ਵਾਲਾ ਲੱਗਦਾ। ਦੇਖੋ ਜੀ, ਦੀਂਦਾ ਜੀ ਆਲੇ ਦੁਆਲੇ ਕੋਈ ਵੀ ਦੇਖੋ ਜੀ ਫਸਲ ਦੇਖੋ, ਵਾਹਿਆ ਪਿਆ ਲੋਕਾਂ ਨੇ ਖੱਤਾ, ਤੇ ਰੇਗਿਸਤਾਨ ਹੀ ਬਣ ਜਾਣਾ ਤਾਂ।
ਆ ਮੜੀ ਮੜੀ ਤੈਨੂੰ ਕੀ ਆ?
ਜਸਕੀਰਤ ਇਹਦਾ ਨਾ
ਜਸਕੀਰਤ ਨੂੰ ਛੋਟਾ ਹੈ ਨਹੀਂ ਕੋਈ।
ਜਸਕੀਰਤੀ ਨਾਮ ਹੈ ਇਹਦਾ, ਛੋਟਾ
ਆ ਮਾੜਾ ਖਿੱਚੇ ਤੇ ਬਾਪ।
ਛੋਟਾ ਨਾਮ ਜਸਕੀਰਤੀ ਆ।
ਉਹ ਮਾੜਾ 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 ਜੀ ਮਾੜਾ ਬਸ।
ਤੇ ਦੇਖੋ ਜੀ, ਹੁਣ ਕਹਿੰਦੇ ਝੋਨੇ ਦੀ ਵਾਰੀ ਆ ਗਈ ਕਹਿੰਦੇ ਵੀਰੋ। ਆਹ ਤਰੀਕ ਤੁਹਾਨੂੰ ਦੱਸ ਦਈਏ, ਅੱਜ ਤਰੀਕ ਹੈਗੀ ਆ ਦਸ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ। ਅੰਕਲ ਹੀ ਸਮਝਾਊਗਾ ਜੀ। ਹਾਂਜੀ ਸਮਝਾਇਓ ਜੀ,
ਹਾਂ ਹਾਂ, ਆ ਪਾਸੇ ਮੰਜ ਆਹ ਤੇਰਾ ਗੁਰੀ। ਹਾਂ, ਇੱਕ ਇੱਕ ਨਹੀਂ ਘੁਮਾ ਦੋ, ਇੱਕ ਨਹੀਂ ਉੱਪਰ ਨਾ ਚੜੋ ਚਾਦਰਾਂ ਤੇ।
ਘੁਮਾ ਦੋ ਕਹਿੰਦੇ।
ਹਾਂ, ਚੱਕੋ ਹੁਣ ਤਾਂ ਨੂੰ ਇੱਧਰ ਨੂੰ ਗੁਰੀ ਆਪਦੇ ਰੱਖਿਆ ਕਰ ਮਾੜੀ ਜੀ। ਗੁਰੀ ਟਰੈਕਟਰ ਮਗਰ ਹੋ ਜੂ ਮੜਾ ਜਾਵੇ, ਟਰੈਕਟਰ ਮਗਰ ਨੂੰ ਕਰ ਬੜਾ
ਟਰੈਕਟਰ ਉੱਤੇ ਵੀ ਚੜ ਜਾਂਦਾ, ਮੰਨਦੀ ਆ ਗੱਲ ਕਿ ਉੱਤੇ ਚੜਨਾ ਟਰੈਕਟਰ ਦਾ।
ਚੱਕੀ ਚੱਲੋ, ਚੱਕੀ ਚੱਲੋ, ਚੱਕੀ ਚੱਲੋ, ਚੱਕੀ ਚੱਲੋ।
ਚੱਕੀ ਚਲੋ, ਚੱਲੀ ਚੱਲੋ।
ਹਾਂ, ਛੱਡ ਦਿਓ। ਐ ਫੜ ਲਓ ਤੈਨੂੰ ਜਸਕੀਰਤ, ਐ ਐ ਖਿੱਚ ਲਿਆ ਕਰਨੀ ਆ ਮਾੜੀ ਜੀ।
ਐ ਬਾਈ ਆਪਾਂ ਖਿੱਚ ਲੈਣੀ ਆਪਾਂ ਨੇ ਜਦੀ ਬਸ ਤੂੰ।
ਹਾਂ ਚੱਲ, ਤੂੰ ਕੰਨੀ ਤੇ ਰਹਿਣਾ ਨਾਲ ਜੇ ਲੱਕੀ ਸਾ ਚੱਲਦੇ ਤੇ ਬੰਦੇ ਖੜ ਨੂੰ ਫੇਰ ਹੈ।
ਕੋਈ ਜਵਾਬ ਹੀ ਨਹੀਂ ਅੰਕਲ ਤੈਨੂੰ। ਹਾਂ,
ਚੱਲ ਤੇ ਅੱਠ ਫੁੱਟੀ ਆ ਨਾ।
ਨਹੀਂ ਦਸ ਫੁੱਟੀ ਆ, ਅੱਠ ਫੁੱਟੀ ਆ ਚਾਚਾ, ਅੱਠ ਫੁੱਟੀ ਆ।
ਚੱਲ ਚੱਲ, ਉਹ ਚਲੋ ਉੱਤੋਂ ਤੇ ਟੱਪ ਕੇ ਰਾਂ ਤੂੰ
ਮੈਂ ਟੱਪ ਲਿਆ ਜੀ, ਹੁਣ ਵੀਡੀਓ ਤਾਂ ਬੰਦ ਕਰਨੀ ਪੈਣੀ ਆ, ਕਿਉਂਕਿ ਵੀਡੀਓ ਬੰਦ ਕਰਨੀ ਪੈਣੀ ਆ।
ਉੱਥੇ ਵੀਡੀਓ ਚਲਾਵੇਂਗਾ ਪਿਓ ਦਾ ਪੁੱਤ। ਹਾਂ, ਤੂੰ ਖਿੱਚ ਕੇ ਲਾਇਆ ਚਾਦਰ ਉਹਦੇ ਤਾਂ ਖਿੱਚ ਚਾਦਰ ਉਧਰ ਨੂੰ ਵਿਚਾਲੇ ਚੱਕ।
ਹਾਂ ਤੇ ਜੀ ਇੱਕ ਮਿੰਟ ਵੀਡੀਓ ਬੰਦ ਕਰਨੀ ਪਊ, ਇੰਨੇ ਆਪਣੇ ਸਰੀਰ 'ਚ ਜਾਨ ਨਹੀਂ। ਇੱਥੇ ਰੱਖ ਦੀ, ਹਾਂ ਇੱਥੇ ਰੱਖ ਦਿੰਦੇ ਆ।
ਵੀਡੀਓ ਬਣਦੀ ਆ।
ਬਣਦੀ ਆ ਕਿ ਜਵਾਬ ਆ ਕੋਈ ਯਾਰ?
ਚੱਲ ਚੱਲ ਚੱਲ,
ਇਹ ਪ੍ਰਮੋਸ਼ਨ ਕਰਤੀ, ਮੈਨੂੰ ਦਸ ਹਜ਼ਾਰ ਰੁਪਏ ਦੇ ਦੀ ਬਸ ਹੁਣ ਤੂੰ ਇਕੱਠਾ ਹੀ।
ਇਹ ਤਾਂ ਭੈਣ ਉਹ ਬਣ ਗਿਆ ਓਏ ਉਹਦੇ ਵਾਂਗੂ। ਖਿੱਚ ਲੈ, ਖਿੱਚ ਲੈ ਕਹਾਂ ਲਈ, ਫੇਰ ਕਹਾਂ ਚੜ੍ਹ ਦੇ।
ਆਉਣ ਦੋ ਵੀਰੋ,
ਹਾਂ ਬਸ ਇੱਥੋਂ ਹਰਦੇ। ਹਾਂ, ਇੱਥੋਂ ਧੱਕ ਐ ਲੈ ਕੇ ਜਾਣੀ ਉਧਰ।
ਉਰੇ ਲਾਉਣੀ ਆ ਬੰਦ। ਹੁਣ ਜੀ ਵੀਡੀਓ ਬੰਦ ਕਰ ਰਹੇ ਆ ਜੀ।
ਹਾਂ, ਦੱਸ ਦੇ ਉਹਨਾਂ ਨੂੰ।
ਹਾਂਜੀ ਦੱਸ ਰਹੇ ਆ ਜੀ, ਅੰਕਲ ਜੀ ਕਹਿੰਦੇ ਜੀ ਟਾਈਮ ਬੋਲ ਲਾ ਜਾਣਾ, ਫੋਨ ਹੀਟ ਹੋ ਜਾਣਾ ਆਪਣਾ।
ਹੁਣ ਠੀਕ ਹੈ, ਖਿੱਚ ਲੈ, ਖਿੱਚ ਲੈ ਇੱਥੇ ਚੱਲ। ਹਾਂ, ਕੰਨੀ ਨਾ ਫੜੀ, ਨਹੀਂ ਟੁੱਟ ਨਾ ਜਾਵੇ। ਚੱਕ ਤਾਂ
ਹੁਣ ਵੀਡੀਓ ਬੰਦ ਹੋ ਰਹੀ ਆ ਤੇ ਧੰਨਵਾਦ।
ਚੱਕ ਕੇ। ਹਾਂ,
ਤੇ ਲਓ ਜੀ ਵੀਰੋ, ਪਾ ਦੀਆਂ ਵੀਰੋ ਚਾਦਰਾਂ, ਤੇ ਇੱਕ ਕਾਂਡ ਹੋ ਗਿਆ ਵੀਰੋ, ਤੇ ਚਾਦਰ ਟੁੱਟ ਗਈ। ਆ ਪਈ ਆ ਜੀ, ਟੁੱਟ ਗਈ ਚਾਦਰ, ਟੁੱਟ ਗਈ ਜੀ।
ਕਿਵੇਂ ਟੁੱਟੀ ਆ ਵੀ ਦੱਸ ਦੇ।
ਉਹ ਯਾਰ ਮੈਂ ਬਸ ਉਹ ਹਨੇਰੀ ਆ ਗਈ ਸੀ ਇੱਥੇ, ਹਨੇਰੀ ਆ ਗਈ ਸੀ, ਉਹ ਮਾੜੇ ਕ੍ਰਿਕ ਜਿਹਾ ਪੈ ਗਿਆ, ਮਾੜਾ ਪੈਰ ਤੇ ਰਹਿ ਗਿਆ, ਟੁੱਟ ਗਈ। ਤੇ ਕਹਿੰਦੇ ਵੀਰੋ ਤਾਂ ਸੈੱਟ ਨਹੀਂ ਆ ਰਿਹਾ, ਕਹਿੰਦੇ ਹੁਣ ਕਹਿੰਦੇ ਬਨੇਰਾ ਭੰਨਣਾ ਪਊ। ਕਹਿੰਦੇ ਧਰੀ ਸੀ ਆਪਾਂ ਨੇ ਚਾਦਰ, ਹਾਂ ਵੀ ਕਿਉਂ ਕੰਮ ਜਾਂ ਕਾਂਡ ਜਿਹਾ ਕਰਨਾ ਵਾ, ਵਧਾਉਣਾ ਕਿਉਂ ਕੰਮ। ਚਲ ਵੱਧ ਗਿਆ, ਸੈੱਟ ਨਹੀਂ ਆਉਂਦੀ ਧਰ ਕੇ ਤੇ ਫਰਕ ਪੈਂਦਾ ਸੀਗਾ, ਤੇ ਉਹ ਚੱਕਣੀ ਪੈ ਗਈ। ਤੇ ਹੰਬ ਹੋ ਗਈ ਪੂਰੀ ਆਪਣੀ। ਦੇਖੋ ਚਾਦਰਾਂ ਪਾਈਆਂ ਸੋਹਣੀਆਂ ਲੱਗਦੀਆਂ ਨਾ ਜੀ, ਇਹ ਵਾਟਰ ਪ੍ਰੂਫ ਚਾਦਰਾਂ ਨੇ। ਇਹਦਾ ਗਾਰੰਟੀ ਹੈ ਚਾਚਾ, ਫਿਰ ਤਾਂ ਮੁੜ ਕੇ ਹੀ ਚਾਦਰ ਆਪਾਂ ਗਾਰੰਟੀ ਤਾਂ ਲੈ ਕੇ ਆਏ ਸੀਗੇ।
ਗਾਰੰਟੀ ਤਾਂ ਹੈਗੀ, ਉਸ ਤੋਂ ਵੱਧ ਖਰਚ ਪੈਂਦਾ ਮੋੜ ਤੇ ਆਉਣ ਦਾ।
ਇਹ ਤਾਂ ਗੱਲ ਹੈ।
ਸੌ ਰੁਪਿਆ ਉਹ ਰਿਕਸ਼ੇ ਜਿਹੜਾ ਜਾਣ ਦਾ ਨੂੰ ਸੌ ਆਉਣ ਦਾ, ਦੋ ਸੌ ਪੈ ਗਿਆ।
ਇਹ ਨੀਚੇ ਚਾਰ ਸੌ ਤਿੰਨ ਸੌ ਦੀ ਆ। ਕਿੰਨੇ ਦੀ ਇੱਕ? ਤਿੰਨ ਸੌ ਦੀ ਮਹਿੰਗੀ ਆ ਫਿਰ ਤਾਂ, ਸਾਢੇ ਛੇ ਸੌ ਦੀ ਬਈ ਇੱਕ।
ਸਾਢੇ ਛੇ ਸੌ ਦੀ ਆ। ਅੱਠ ਫੁੱਟੀ ਛੇ ਸੌ ਦੀ ਆ।
ਅਬ ਛੇ ਫੁੱਟੀ ਭੰਨੀ ਆ। ਹਾਂ ਛੇ ਫੁੱਟੀ ਵੀ ਛੇ ਸੌ ਦੀ ਆ ਤੇ ਅੱਠ ਸੌ ਦੀ ਪੈ ਜੂਗੀ।
ਛੇ ਸੌ ਦੀ ਆ।
ਕੀ ਕਰਨੀ ਆ?
ਹਾਂ ਚਾਰ ਮਨਾ ਤੇ ਵਾਪਸ ਤਾਂ ਹੈਗੀ ਆ ਵੀ ਗਾਰੰਟੀ ਨਹੀਂ ਹੁੰਦੀ ਸੀ ਇਹ ਚਿਪਸਾਂ ਦੀ ਤਾਂ ਗਾਰੰਟੀ ਤਾਂ ਕੋਈ ਚੱਜ ਦੀ ਚੀਜ਼ ਨਹੀਂ ਹੁੰਦੀ ਉਹਦਾ। ਕਾਹਦੀ ਗਾਰੰਟੀ ਆ? ਹਾਂ ਟਾਈਮ ਦੇਖੋ ਜਮਾ ਨਹੀਂ ਹੈਗਾ, ਦੇਖੋ ਜੀ ਸਿਖਰ ਦੁਪਹਿਰੇ।
ਭਈਆ ਮੋਟਾ ਮੋਟਾ ਪਾਲਾ ਯਾਰ, ਐ ਤਾਂ ਤੂੰ ਇੱਕ ਤੇ ਹੀ ਪਾਵੇਂਗਾ ਫਿਰ ਚੜੀ ਆ।
ਓ ਯਾਰ, ਟੈਂਪਰੇਚਰ ਦੇਖ ਲਓ ਜੀ, ਵਧਣ ਲੱਗ ਗਿਆ। ਪੰਤਾਲੀ ਹੋ ਗਿਆ, ਚਾਲੀ, ਪੰਤਾਲੀ, ਛਿਆਲੀ, ਸੰਤਾਲੀ ਹੋ ਗਿਆ। ਦੁਬਈ ਬਣਿਆ ਪਿਆ ਹੁੰਦਾ ਦੁਬਈ। ਇਹਨੂੰ ਕੀ ਹੋ ਗਿਆ ਜਸਕੀਤ? ਅੰਕਲ ਕਹਿੰਦਾ ਮੈਂ ਅਰਬ ਕੰਪਨੀ ਕੰਮ ਕੀਤਾ। ਅੰਕਲ ਇੱਥੋਂ ਨਹੀਂ ਹੁੰਦਾ ਹੈਗਾ। ਅੰਕਲ
ਨਹੀਂ ਤਾਂ ਅੰਕਲ ਉਰੇ ਆ ਕੇ ਅੰਕਲ ਨੇ ਪਾਣੀ
ਅੰਕਲ ਅੰਕਲ ਮਾਰ ਜ਼ੋਰ ਲੈ, ਤੂੰ ਤਾਂ ਅਰਬ ਕੰਟਰੀ ਕੰਮ ਕੀਤਾ ਵਾ। ਹਾਂ ਚਾਚਾ,
ਦੋ ਚਾਦਰਾਂ ਫੜ ਲਓ ਇੱਥੇ ਟਰਾਲੀ ਕਰਕੇ ਇੱਧਰ ਨੂੰ, ਅਸੀਂ ਆਹ ਕੰਕਰੀਟ ਜੀ ਪਾਈਏ ਇੱਧਰੋਂ।
ਹਾਂ ਹਾਂ ਆ ਬਾਕੀ ਸਿੱਟਣੀਆਂ ਨਹੀਂ ਹੈਗੀਆਂ, ਉਹ ਆ ਵਿੱਚ ਹੀ ਰਹਿਣਗੇ ਤੂੜੀ ਚ। ਆ ਵਿੱਚ ਦੋ ਤਿੰਨ ਪਈਆਂ ਨੇ।
ਟੁੱਟੀ ਹੈ ਜੀ ਇਹਨੇ ਜਿਹੜੇ ਇੱਥੇ ਪਈਆਂ ਨੇ ਇੱਥੇ ਵਿੱਚ ਹਿੱਲਦੇ ਟਰਾਲੀ ਦੇ ਉੱਤੇ ਹੀ।
ਹਾਂ ਹਾਂ, ਵਿੱਚ ਛੱਡ ਦਈਏ। ਚਲੋ ਫਿਰ ਕਹਿੰਦੇ ਵਿੱਚ ਛੱਡ। ਹੂੰ ਦੇਖੋ ਜੀ ਦੁਬਈ, ਹੁਣ ਦੁਬਈ ਫਿਰਦੇ ਜੀ ਕੰਮ ਕਰਦੇ।
ਬਹੁਤ ਗਰਮੀ ਆ ਕੇ
ਦੁਬਈ ਚ ਬਹੁਤ ਗਰਮੀ ਆ। ਤੇ
ਸਿਰ ਤੇ ਕਿਆ ਕੰਮ ਕਰ
ਹੋਰ ਉਹ ਅੰਕਲ ਸਪੈਸ਼ਲ ਲਿਆਉਂਦਾ, ਪਤਾ ਨੀ ਕਿਹੜੀ ਕਿਹੜੀ ਕੰਟਰੀ ਚ ਸੀਗਾ ਲਵੀ ਲਾ ਜੀ, ਕਿਹੜੀ ਸਰਾਰ, ਕਿਹੜੀ ਕੰਟਰੀ ਚੋਂ। ਹਾਂ, ਇਹ ਅੰਕਲ ਨੂੰ ਤਾਂ ਸੱਦਿਆ, ਅੰਕਲ ਨੇ ਉੱਤੇ ਨਾ ਤਾਜ ਮਹਿਲ ਬਣਾ ਕੇ ਆਇਆ ਸੀਗਾ। ਤਾਜ ਮਹਿਲ ਨੀ ਅੱਗੇ ਬਣਾਇਆ ਸੀਗਾ, ਕਹਿੰਦੇ ਉਹਦੇ ਹੱਥ ਵੱਢਤੇ, ਕਹਿੰਦੇ ਹੱਥ ਵੱਢਤੇ ਸੀਗੇ।
ਚਾਦਰਾਂ ਪਵਾ ਦੀ ਅੰਕਲ ਨੇ ਹੱਥ ਵੱਢ ਹੁਣ।
ਤੇ ਇੱਧਰ ਵੀ ਕੋਲਾ ਢਹਿ ਗਿਆ ਹੁਣ ਅੰਕਲ ਵੀ ਹੱਥ ਲੱਤਾਂ ਬਾਹਾਂ ਵੱਢ ਦੇਣੀਆਂ ਨੇ ਨਾ। ਚਾਦਰ ਉੱਡ ਗਈਆਂ ਸਾਡੀਆਂ, ਇਹ ਚਾਦਰ ਉੱਡ ਗਈਆਂ, ਹੁਣ ਦੇਖੇ ਲੱਤ ਬਾਂਹ ਵੱਢ ਦੇਣੀਆਂ।
मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਤੇ ਵੀਰੋ ਕਹਿੰਦੇ ਜੀ ਫੋਨ ਹੋ ਗਿਆ ਜੀ ਹੇਠ ਧੁੱਪੇ, ਤਾਂ ਵੀਡੀਓ ਬੰਦ ਹੋ ਗਈ। ਚਲੋ ਇਸ ਨੂੰ ਕੋਈ ਚਾਦਰ ਥੱਲੋਂ ਵੀ ਦਿਖਾ ਦਈਏ। ਦੇਖੋ ਜੀ
ਬੰਦਾ ਤਾਂ ਨਹੀਂ ਕੋਈ
ਕੌਣ ਦੇ ਓਕੇ ਨਾ ਓਕੇ। ਲੋ ਜੀ, ਉਹ ਲਾਇਆ ਪਿਆ ਅੰਕਲ ਥੱਲੇ, ਦੇਖੋ ਜੀ ਚਾਦਰਾਂ ਦੇ ਇੱਟਾਂ ਭੰਨਣ ਲੱਗਾ, ਲੇਬਰ ਸੈੱਟ ਨਹੀਂ ਆ ਰਿਹਾ।
ਥੱਲੇ, ਹੈ ਤਾਂ ਨਹੀਂ ਕੋਈ
ਬੰਦੇ ਦਾ ਬੰਦੇ ਦਾ ਦੋ ਨੇ ਉਰੇ।
ਕਰ ਕਰਦੇ ਹੁਣ ਕਰਤਾ ਹੁਣ ਠੀਕ ਆ ਹੁਣ ਹੈ ਲੱਗ ਹਜੇ ਵੀ ਸਹੀ ਨਹੀਂ।
ਠੀਕ ਆ ਕਿ ਠੀਕ ਆ? ਸਹੀ ਨਹੀਂ, ਬਸ ਤੂੰ ਬਸ ਸਹੀ ਕਰ ਦੇ। ਲਓ ਜੀ ਗਰਮੀ ਦੇਖੋ ਜੀ, ਉੱਤੋਂ ਵੀ ਐਂਗਲ ਦਿਖਾ ਦਈਏ। ਲਓ ਜੀ ਦੇਖੋ ਜੀ, ਟੈਂਪਰੇਚਰ ਹਾਈ ਹੋਈ ਜਾਂਦਾ ਵਾ। ਓਹੋ। ਤੇ ਹਾਂਜੀ ਵੀਰੋ, ਤੁਹਾਨੂੰ ਦਿਖਾਉਣੇ ਆ ਚਾਦਰਾਂ ਪਾਈਆਂ ਜੀ। ਆਹ ਦੇਖੋ ਜੀ ਪਾ ਦੀਆਂ ਚਾਦਰਾਂ। ਹਾਂ ਹਾਂ, ਮਲਬਾ ਵੀ ਤੋੜਤਾ ਦੇਖੋ ਜੀ, ਸੈੱਟ ਨਹੀਂ ਹੁੰਦਾ ਸੀਗਾ ਤਾਂ ਕਰਕੇ।
ਪਾਣੀ
ਤੇ ਲਓ ਜੀ ਦੇਖੋ, ਤੇ ਥੱਲੋਂ ਵੀ ਦਿਖਾ ਦਈਏ। ਲਓ ਜੀ ਪਾ ਦੀਆਂ ਚਾਦਰਾਂ ਚੱਕਤੀਆਂ। ਤੇ ਆਹ ਮਿਸਤਰੀ ਨੇ ਚਾਦਰਾਂ ਪਾਈਆਂ ਨੇ। ਤੁਹਾਨੂੰ ਦਿਖਾਉਣਾ ਮਿਸਤਰੀ ਨਾਲ ਮਿਲਾਉਣੇ ਆ ਤੁਹਾਨੂੰ ਇੱਕ ਮਿੰਟ ਥੱਲੇ ਆ ਕੇ। ਮਿਸਤਰੀ ਨੂੰ ਪਿਆਸ ਲੱਗ ਗਈ।
ਅੱਗ ਤੋਂ ਆਇਆ ਮਿਸਤਰੀ।
ਹਾਂਜੀ ਅੰਕਲ ਜੀ, ਕੋਈ ਇੰਟਰਵਿਊ ਦਿਓ ਜੀ ਆਪਦੀ ਮਾੜੀ ਮੋਟੀ। ਤੁਹਾਡਾ ਨਾਮ ਕੀ ਅੰਕਲ? ਹੁਣ ਅੰਕਲ ਦੰਦ ਕੱਢ ਲੈ। ਅੰਕਲ ਬੋਲ, ਨਾਮ ਕੀ ਅੰਕਲ? ਵੀਰਾ।
ਹਾਂ, ਨਹੀਂ, ਪਹਿਲਾਂ ਉਹ ਪੁੱਛ ਲਈਏ ਅੰਕਲ। ਅੰਕਲ ਨੇ ਕਿੱਥੇ ਕਿੱਥੇ ਕੰਮ ਕੀਤਾ?
ਗੁਰੀ ਦੇ ਕੰਮ ਕਰਿਆ, ਗੁਰੀ ਸਰਦਾਰ ਦੇ।
ਲੈ, ਤੂੰ ਤਾਂ ਕਹਿੰਦਾ ਉੱਥੇ ਵੀ ਕੀਤਾ ਕੀਤਾ ਅਰਬ ਕੰਟਰੀ 'ਚ, ਨਵੀਂ ਲਾਲ ਪਤੀ ਕਿ ਨਵੀਂ ਕੰਟਰੀ 'ਚ ਹੈ ਅੰਕਲ? ਉਹ ਠੰਡ ਹੁੰਦੀ ਆ ਹੈ ਅੰਕਲ?
ਆਹੋ।
ਕਿੰਨੇ ਸਾਲ ਆਏ ਅੰਕਲ ਉੱਥੇ?
ਪੱਚੀ ਸਾਲ।
ਪੱਚੀ ਸਾਲ ਹੈ?
ਬੱਤੀ।
ਅੱਛਾ, ਬੱਤੀ ਉਮਰ। ਚੱਲਦੇ ਆ ਤੇ ਬਸ ਹੁਣ ਆਪਾਂ ਚੱਲਦੇ ਆ। ਔਰ ਅੰਕਲ ਦਾ ਨੰਬਰ ਲੈਣਾ ਭੁੱਲ ਗਿਆ। ਅੰਕਲ, ਨੰਬਰ ਬੋਲਣੀ।
ਨੰਬਰ ਗੁਰੀ ਵਾਲਾ ਲਿਖਾ ਦੇ।
ਤਾਂ ਚਾਚਾ ਦਾ ਨੰਬਰ ਕੌਣ ਵੇ? ਚਾਚਾ ਕੀ ਮਿਸਤਰੀ ਯਾਰ।
ਇਹ ਪੀਣਾ ਪਾਣੀ?
ਹਾਂ ਚਾਚਾ। ਚਲੋ, ਅੰਕਲ ਦਾ ਨੰਬਰ ਹੈ ਨਹੀਂ ਬਈ। ਇਹ ਪੈਂਟ ਰਸੀਨ ਆ। ਅੰਕਲ ਨੇ ਅਰਬ ਘੰਟੇ ਪੁੱਛ ਲਿਓ ਕਿਹਨੇ ਕੰਮ ਕੀਤਾ ਮਿਸਤਰੀ ਵਾਲਾ।
ਵੀ ਚੌਂਤੇ ਕੋਲੇ ਘਰ ਆ।
ਹਾਂ, ਚੌਂਤੇ ਕੋਲੇ ਘਰ ਆ ਜੀ।
ਸਾਡੇ ਪਿੰਡ ਚ ਇੱਕ ਹੀ ਆ
ਇੱਕ ਹੀ ਆ ਬਾਹਰਲਾ ਮਿਸਤਰੀ। ਪਰ ਗੱਲ ਆ, ਚਾਦਰ ਨਹੀਂ ਸਾਡੀ ਉੱਡ ਗਈਆਂ, ਅੰਕਲ ਨੇ ਬੰਨ ਲੈਣਾ ਦਾ। ਕਿਉਂ ਅੰਕਲ, ਸਹੀ ਆ? ਲਓ, ਅੰਕਲ ਬੋਲਦੇ ਨਹੀਂ ਯਾਰ। ਅੰਕਲ, ਚਾਦਰ ਸਾਡੀ ਉੱਡ ਗਈਆਂ, ਸਾਰੇ ਪੈ- ਪੈਸੇ ਵਾਪਸ ਨੇ ਨਾ?
ਆਹੋ।
ਨਾ ਓਏ ਅੰਕਲ ਦਾ ਬਈ ਹੁਣ ਉੱਡੀਆਂ ਫੜ ਦੇਣਾ ਆਪਾਂ ਨੇ।
ਹੁਣ ਸੁਬਾਹ ਹੋ ਗਿਆ ਸੂ।
ਕਿੰਨੇ ਸਾਲ ਦੀ ਗਾਰੰਟੀ ਚਾਦਰਾਂ ਪਾਈਆਂ ਦੀ ਅੰਕਲ?
ਇੱਕ ਇੱਕ ਦਿਨ।
ਅੱਗੇ ਜੀਤੂ ਬਣਨਾ, ਜੀਤੂ ਬਣਨਾ ਆ ਜਾ ਕੇ।
ਚਲੋ, ਵਲੌਗ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ।